ਦੇਸ਼ਪੁਰ ਦੇ ਕਿੰਨਰ ਸਮਾਜ ਵੱਲੋਂ ਨਾਬਾ ਵਿੱਚ ਕਿੰਨਰ ਸਮੇਲਨ ਕਰਵਾਇਆ ਗਿਆ ਇਸ ਮੌਕੇ ਤੇ ਯਾਤਰਾ ਵੀ ਕੱਢੀ ਗਈ ਅਤੇ ਲੋਕਾਂ ਨੂੰ ਸਮਾਜ ਵਿੱਚ ਵਧ ਰਹੀਆਂ ਸਮਾਜ ਵਿਰੋਧੀ ਕੁਰੀਤਿਆਂ ਨੂੰ ਜੜੋਂ ਖਤਮ ਕਰਨ ਦੇ ਲਈ ਲੋਕਾਂ ਨੂੰ ਕਿੰਨਰ ਸਮੇਲਨ ਦੌਰਾਨ ਯਾਤਰਾ ਰਾਹੀਂ ਜਾਗਰੂਕ ਕੀਤਾ ਗਿਆ ਇਸ ਮੌਕੇ ਤੇ ਉਹਨਾਂ ਨੇ ਬੈਂਡ ਬਾਜਿਆਂ ਨਾਲ ਇਹ ਯਾਤਰਾ ਕੱਢੀ ਹੈ ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਲਈ ਥੋਸ ਕਦਮ ਚੁੱਕਣੇ ਚਾਹੀਦੇ ਹਨ ਜਿੱਤੇ ਜੀ ਸਾਡੇ ਬਜ਼ੁਰਗਾਨੀ ਪਰੰਪਰਾ ਹੈਗੀ ਹੈ ਜੀ ਅਸੀਂ ਆਪਣਾ ਕਿਨਰ ਸੰਮੇਲਨ ਕਰ ਰਹੇ ਹਾਂ ਸ਼ਹਿਰ ਦੀ ਸੁਖ શાંતੀ ਵਾਸਤੇ ਨਾਪਾਵਾਸੀਆਂ ਵਾਸਤੇ ਇਸ ਪੰਜਾਬ ਵਾਸਤੇ ਵੀ ਕੋਈ ਵੀ ਦੇਸ਼ ਦੇ ਵਿੱਚ ਕੋਈ ਭੁਖਾ ਰਸ ਹੋਵੇ ਸਭ ਆਪਣਾ ਅੱਛੇ ਰਹਿਣ ਰਾਤਾ ਰਾਜੀ ਕੁਝ ਰੱਖੇ ਸਾਰੇ ਰੇਸ਼ਮਾ ਮਹਾਰਤ ਜੀ ਨਾਂ ਦੇ ਵਾਲੇ ਇਹ ਕਾਰਜਕਰਮ ਕਰਵਾ ਰਹੇ ਨੇ ਬਹੁਤ ਹੱਥ ਸਾਡੇ ਜਿਹੜੇ ਲੱਗੇ ਨੇ ਜਿਹੜੇ ਵੀ ਬੰਦੇ ਨੇ ਇਨਸਾਨ ਸਾਡੀ ਬਹੁਤ ਉਤੇ ਜਾ ਰਹੇ ਨੇ ਸਾਡੀ ਬਹੁਤ ਅੱਛੇ ਇੱਥੇ ਲੱਗੇ ਵਿੱਚ ਸਾਡੇ ਸਵਾਗਤ ਹੋ ਰਹੇ ਨੇ ਕਿੰਨੇ ਦੇ ਤੱਕ ਮੇਲਣਾ ਹੈ 사ਲਾ ਹੈਗਾ ਜੀ 10-12 ਦਿਨ ਦਾ ਸਮੇਲਣਾ ਜਿਹੜੇ ਮਹਾਂਤ ਇਕੱਠੇ ਹੋਏ ਪਏ ਨੇ ਸਾਰੇ ਅਰੀਜਨਲ ਹੈ ਜਿਹੜੇ ਅੱਜ ਕੱਲ ਕੋਈ ਸ਼ਰਾਰਤੀ ਨਹੀਂ ਜੀ ਨਹੀਂ ਸਾਡੇ ਉਹਨਾਂ ਚੀਜ਼ਾਂ ਦੀ ਐਂਟਰੀ ਨਹੀਂ ਹੈਗੀ ਸਾਡੇ ਕੋਈ ਨਸ਼ਾ ਕਰਨ ਵਾਲਾ ਟ੍ਰਿਕ ਕਰਨ ਵਾਲਾ ਸਾਡੀ ਆ ਜੀ ਸਕਦਾ ਜੀ ਕਿੰਨੇ ਕਿਹੜੀ ਜਗ੍ਹਾ ਤੇ ਚੱਲ ਰਿਹਾ ਸਮੇਲਣ ਹਾਂਜੀ ਇੱਥੇ ਚੱਲ ਰਿਹਾ ਜੀ ਆਪਣਾ ਪੈਲਸ ਦੇ ਅੰਦਰ ਨਾਪਾ ਦੇ ਵਿੱਚ ਕੀ ਮੈਸੇਜ ਕੀ ਦੇਣਾ ਚਾਹੋਗੇ ਹਾਂਜੀ ਮੈਸੇਜ ਇਹ ਦੇਣਾ ਚਾਹੁੰਦੇ ਜੀ ਬੇਟੀ ਪੜਾਓ ਬੇਟੀ ਬਚਾਓ ਜੈ ਹਿੰਦ ਜੈ ਭਾਰਤ ਦਾਤਾ ਸਭ ਨੂੰ ਰਾਜੀ ਕੁਛੀ ਰੱਖੇ ਸਭ ਨੂੰ ਆਪਣਾ ਨਸ਼ਾ ਮੁਕਤ ਕਰਾਓ ਸਾਡੀ ਸਰਕਾਰ ਅੱਗੇ ਬੇਨਤੀ ਹੈ ਜਿਹੜਾ ਸਾਡੇ ਨਸ਼ੇ ਨੇ ਆ ਕੇ ਤੇ ਨਸ਼ੇ ਨੇ ਸਾਡੇ ਲੋਕਾਂ ਨੂੰ ਪਰੇਸ਼ਾਨ ਕਰ ਰੱਖਿਆ ਲੋਕਾਂ ਦੇ ਜਵਾਨ ਜਵਾਨ ਬੱਚੇ ਜਾ ਰਹੇ ਨੇ ਇਹ ਮਾੜਾ ਕੰਮ ਹੈ ਨਸ਼ਾ ਛਡਾਓ ਨਸ਼ਾ ਕਟੋ ਹਿੰਦੁਸਤਾਨ ਦੇ ਵਿੱਚ ਜੋ ਨਸ਼ਾ ਕਟੋ ਜੈ ਹਿੰਦ ਜੈ ਭਾਰਤ ਅਰਧਾਂ ਆਈਆਂ ਸ਼੍ਰੀ ਗੁਰੂ ਅੰਮ੍ਰਿਤਸਰ ਤੋਂ ਗੁਰੂਆਂ ਦੀ ਧਰਤੀ ਤੋਂ ਇਹ ਨਸ਼ੇਬੰਦ ਹੋਣੇ ਚਾਹੀਦੇ ਅਸੀਂ ਵੀ ਅਰਦਾਸ ਕਰਦੇ ਪਏ ਆਂ ਔਰ ਆਪਣਾ ਮੁੱਖ ਮੰਤਰੀ ਸਾਹਿਬ ਗਾੜੀ ਪ੍ਰਧਾਨ ਮੰਤਰੀ ਗਾੜੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ ਆ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਅੱਜ ਕੱਲ ਦੇ ਜੋ ਆਪਣਾ ਜਵਾਨ ਪੀੜੀ ਖਤਮ ਹੁੰਦੀ ਜਾ ਰਹੀ ਇਸ ਤੇ ਅਰਦਾਸ ਕਰਾਂਗੇ ਨਸ਼ਿਆਂ ਤੇ ਰੋਕ ਲਾ ਦਿੱਤੀ ਜਾਵੇ ਬੰਦ ਹੋਣਾ ਚਾਹੀਦਾ ਆ ਸਾਡੇ ਬਜ਼ੁਰਗਾਂ ਦੀ ਵੱਡੇ ਬਜ਼ੁਰਗਾਂ ਦੀ ਜੀਤਾ ਤੁਹਾਡੇ ਪਾਸੇ ਚ ਪਰਸੀ ਕਹਿੰਨੇ ਆ ਸਾਡੇ ਪਾਸੇ ਰੋਟੀ ਹੈ ਬਹੁਤ ਵੱਡੇ ਬਜ਼ੁਰਗਾਂ ਦੀ ਤੇ ਬਹੁਤ ਵੱਡੇ ਆਲ ਇੰਡੀਆ ਤੋਂ ਕਿੰਨਰ ਆਏ ਹੋਏ ਨੇ ਬਹੁਤ ਖੁਸ਼ ਹੋ ਕੇ ਤੁਹਾਡੀ ਦੁਆਵਾਂ ਲਈ ਬੱਚਿਆਂ ਦੀ ਮਾਲਕ ਰਾਜੀ ਰੱਖੇ ਦੁੱਧ ਪੁੱਤ ਹੋਣ ਮਾਲਕ ਮੁੰਡੇ ਹੋਣ ਵਿਆਹ ਹੋਣ ਤਾਂ ਕਰਕੇ ਦਾਸ ਕਰਦੀਆਂ ਤੁਹਾਡੀ ਬਹੁਤ ਖੁਸ਼ ਹੋ ਕੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿਕ